ਸਤਿ ਸ੍ਰੀ ਅਕਾਲ। ਨਵੇਂ ਬਲੌਗ ਦੇ ਨਾਲ ਅੱਜ ਤੁਹਾਨੂੰ ਦਿਖਾਉਂਦੇ ਆ ਪਿੰਡ ਮਕਸੂੜੇ ਦਾ ਮੈਚ, ਪੀਸੀਐਲ ਦਾ, ਜੋ ਪੇਂਡੂ ਕ੍ਰਿਕਟ ਲੀਗ ਦਾ ਮੈਚ ਹੈ। ਟੀਮ ਲੈ ਕੇ ਚੱਲੇ ਹਾਂ ਅਸੀਂ ਆਪਣੀ ਉੱਥੇ। ਪਹਿਲਾ ਮੈਚ ਅਸੀਂ ਖੇਡ ਚੁੱਕੇ ਸੀ, ਪਹਿਲਾ ਮੈਚ ਅਸੀਂ ਵਿਨ ਕਰ ਚੁੱਕੇ ਹਾਂ ਅਤੇ ਇਹ ਸਾਡਾ ਅਜੇ ਲੀਗ ਦਾ ਦੂਜਾ ਮੈਚ ਸੀਗਾ, ਰਣਸੀਂਹ ਕਲਾਂ ਨਾਲ ਹੈ। ਕੱਲੀ ਕੱਲੀ ਮੈਚ ਦੀ ਝਲਕੀਆਂ ਤੁਹਾਨੂੰ ਮੈਚ ਦੇ ਵਿੱਚ ਲਾਈਵ ਦਿਖਾਵਾਂਗੇ ਅਤੇ ਟੀਮ ਸਾਡੀ ਤਿਆਰ ਬਰ ਤਿਆਰ ਬੈਠੀ ਹੈ ਪਿੰਡ ਕਾਉਂਕੇ ਕਲਾਂ ਦੇ ਵਿੱਚ, ਕਿਉਂਕਿ ਉਹ ਪੀ ਸੀ ਐਲ ਵਾਲਿਆਂ ਨੇ ਉੱਥੇ ਦੇ ਕਾਫੀ ਗਰਾਊਂਡ ਆਸੇ ਪਾਸੇ ਦੇ ਲਏ ਹੋਏ ਨੇ, ਜਿਹਦੇ ਵਿੱਚ ਕਾਉਂਕੇ ਕਲਾਂ ਦਾ ਗਰਾਊਂਡ ਵੀ ਲਿਆ ਹੋਇਆ ਸੀ, ਜਿੱਥੇ ਸਾਡਾ ਅੱਜ ਦੂਜਾ ਮੈਚ ਸੀਗਾ। ਪੂਰੀ ਪਿੰਡ ਸਾਡੀ ਪਿਓਰ ਖੇਡਦੀ ਹੈ ਅਤੇ ਹਮੇਸ਼ਾ ਤੋਂ ਹੀ ਸਾਡੀ ਪਿਓਰ ਪਿੰਡ ਟੀਮ ਬਹੁਤ ਜ਼ਿਆਦਾ ਬੈਸਟ ਰਹੀ ਹੈ। ਪੱਚੀ ਤੀਹ ਸਾਲਾਂ ਦੇ ਵਿੱਚ ਲਗਾਤਾਰ ਮਕਸੂਦ ਨੇ ਕਾਫੀ ਆਸੇ ਪਾਸੇ ਦੇ ਵਿੱਚ ਕ੍ਰਿਕਟ ਲੈਦਰ ਬਾਲ ਨਾਲ ਕਾਫੀ ਬਾ ਕਮਾਲ ਪਰਫਾਰਮੈਂਸ ਦਿੱਤੀ ਹੈ ਅਤੇ ਹਮੇਸ਼ਾ ਵਿਨ ਰਹੇ ਹਾਂ, ਵਿਨ ਕੀਤਾ ਹੈ ਅਤੇ ਵਿਨ ਜਿੱਤੇ ਹਾਂ। ਸੋ ਜੀ, ਅੱਜ ਸਾਡਾ ਮੈਚ ਸੀਗਾ ਕਾਉਂਕੇ ਕਲਾਂ ਦੇ ਵਿੱਚ ਰਣ ਸਿੰਘ ਕਲਾਂ ਨਾਲ ਅਤੇ ਕਾਫੀ ਵਧੀਆ ਮਤਲਬ ਸਾਡੇ ਮੁੰਡੇ ਖੇਡੇ ਨੇ ਅਤੇ ਮੈਚ ਦਾ ਸਾਰਾ ਸਕੋਰ ਬੋਰਡ ਤੁਹਾਨੂੰ ਲਾਸਟ ਦੇ ਵਿੱਚ ਪਾ ਕੇ ਅਸੀਂ ਦਿਖਾਇਆ ਵਾ ਅਤੇ ਉਹ ਦੇਖ ਲਿਓ ਵੀ ਕਿਵੇਂ ਕਿਵੇਂ ਰਹੇ ਆ।
ਬਹੁਤ ਸੋਹਣੀ ਬਾਲ, ਬਹੁਤ ਹੀ ਸੋਹਣੀ ਲੋਕੇਸ਼ਨ ਕਾਉਂਕੇ ਕਲਾਂ ਦੀ।
ਪਿਓਰ ਪਿਓਰ ਪਿੰਡ ਖੇਡੀ ਹੈ ਅਤੇ ਪਿੰਡ ਨੇ ਇੰਨੀ ਜ਼ਬਰਦਸਤ ਬੋਲਿੰਗ ਕੀਤੀ ਹੈ ਅਤੇ ਬੋਲਿੰਗ ਕਰਕੇ ਪੂਰੇ ਮਤਲਬ ਉਹਨਾਂ ਨੂੰ ਅੱਸੀ ਬਿਆਸੀ ਰਨ ਮਸਾਂ ਉਹਨਾਂ ਤੋਂ ਵੱਜੇ ਸੀਗੇ ਪਿੰਡ ਸੋਲਾਂ ਕੁ ਓਵਰ ਦੇ ਵਿੱਚ ਅਤੇ ਬਾ ਕਮਾਲ ਮਕਸੂੜੇ ਨੇ ਪਰਫੋਰਮੈਂਸ ਕੀਤਾ ਵਾ।
ਮਕਸੂੜੇ ਦੀ ਬੋਲਿੰਗ ਆ ਪਹਿਲਾਂ ਟਾਸ ਜਿੱਤ ਗਏ। ਬਹੁਤ ਸੋਹਣੀ ਬਾਲ,
ਸਭ ਨਾਲੋਂ ਜ਼ਿਆਦਾ ਵਧੀਆ ਪਰਫੋਰਮੈਂਸ ਜੰਟੇ ਨੇ ਕੀਤਾ ਅੱਜ, ਸਾਡਾ ਸੀਨੀਅਰ ਪਲੇਅਰ ਜੰਟਾ, ਅਤੇ ਬਹੁਤ ਲੇਟ ਕ੍ਰਿਕਟ ਸਿੱਖੀ ਸੀ ਬੰਦੇ ਨੇ ਅਤੇ ਬਹੁਤ ਲੇਟ ਬੋਲਿੰਗ ਸਿੱਖੀ ਸੀ।
ਬਹੁਤ ਹੀ ਵਧੀਆ ਕੈਚ ਆਊਟ ਘੱਗੇ ਦੁਆਰਾ। ਬਹੁਤ ਹੀ ਵਧੀਆ ਬਾਲ ਹਰਪ੍ਰੀਤ ਦੀ, ਬਹੁਤ ਸੋਹਣਾ ਕੈਚ। ਤਿੰਨ ਸਕੋਰਾਂ ਤੇ, ਸੌਰੀ, ਦੋ ਸਕੋਰਾਂ ਤੇ ਇੱਕ ਆਊਟ।
ਹਾਲਾਂਕਿ ਬਾ ਕਮਾਲ ਹਰਪ੍ਰੀਤ ਨੇ ਬੋਲਿੰਗ ਅਤੇ ਬੈਟਿੰਗ ਦੋਨੇ ਕੀਤੀ ਹੈ, ਜਿਹਦੇ ਕਰਕੇ ਉਹ ਮੈਨ ਆਫ the match ਵੀ ਬਣਿਆ ਵਾ ਅਤੇ ਸੁੱਖੀ ਨੇ ਵੀ ਬਹੁਤ ਵਧੀਆ ਬੋਲ ਕੀਤੀ ਹੈ, ਸੁਖਦੀਪ ਨੇ ਵੀ ਬਹੁਤ ਵਧੀਆ ਬੋਲ ਕੀਤੀ ਹੈ।
ਤੀਜਾ ਓਵਰ ਚੱਲਦਾ, ਅਗਲੀ ਬਾਲ, ਬਹੁਤ ਸੋਹਣੀ ਬਾਲ,
ਬਾ ਕਮਾਲ ਹਰੇਕ ਨੇ ਬੋਲ ਕੀਤੀ ਹੈ ਅਤੇ ਕਾਕਾ ਕਾਕੇ ਨੇ ਬੈਟਿੰਗ ਬਹੁਤ ਜ਼ਬਰਦਸਤ ਕੀਤੀ ਹੈ।
ਬਹੁਤ ਹੀ ਸੋਹਣਾ ਸ਼ਾਟ, ਉਨੀ ਵਧੀਆ ਫੀਲਡਿੰਗ।
ਗੁਰਪ੍ਰੀਤ ਕਾਕਾ ਤੁਸੀਂ ਸਕੋਰ ਬੋਰਡ ਦੇ ਵਿੱਚ ਦੇਖ ਹੀ ਲੈਣਾ ਵਾ ਅਤੇ ਗੁਰਦੀਪ ਕਾਕੇ ਨੇ ਬਹੁਤ ਹੀ ਵਧੀਆ ਬੋਲਿੰਗ ਕੀਤੀ ਹੈ।
ਓਵਰ ਦੀ ਸਮਾਪਤੀ, ਤਿੰਨ ਓਵਰਾਂ 'ਚ ਦੋ ਸਕੋਰ ਤੇ ਇੱਕ ਵਿਕਟ ਆਊਟ।
ਜਿਵੇਂ ਤੁਹਾਨੂੰ ਦੱਸਿਆ ਵੀ ਹਰ ਇੱਕ ਬੰਦੇ ਨੇ ਵਧੀਆ ਪਰਫੋਰਮੈਂਸ ਕੀਤਾ, ਟੀਮ ਨੇ ਹਰ ਇੱਕ ਪ੍ਰਕਾਰ ਦੀ ਵਧੀਆ ਪਰਫੋਰਮੈਂਸ ਕੀਤੀ ਹੈ, ਜਿਹਦੇ ਕਰਕੇ ਇਹ ਟੀਮ ਵਿਨ ਹੋਈ ਹੈ।
ਅਗਲਾ ਬੋਲਰ ਸੁਖਦੀਪ, ਬਹੁਤ ਸੋਹਣਾ ਸ਼ਾਟ ਤੇ ਬੈਟ ਨਾਲ ਚਾਰ ਰਨ।
ਪੂਰੀ ਮਿਹਨਤ ਕੀਤੀ ਹੈ, ਨਵਾਂ ਐਕਸਪੀਰੀਅੰਸ ਰਿਹਾ ਵਾ, ਪ੍ਰੋਫੈਸ਼ਨਲ ਵਾਂਗੂ ਕ੍ਰਿਕਟ ਖੇਡੇ ਨੇ।
ਅਗਲੀ ਬਾਲ,
ਕਿਤੇ ਕਿਤੇ ਮਿਸ ਵੀ ਹੋਏ ਨੇ, ਕੈਚ ਹੁੰਦੇ ਹੀ ਨੇ।
ਬਹੁਤ ਸੋਹਣੀ ਬਾਲ, ਅਗਲੀ ਬਾਲ,
ਕਾਫੀ ਫਾਸਟ ਪਿੱਚ ਸੀਗੀ,
ਬਹੁਤ ਸੋਹਣੀ ਬਾਲ, ਉਹਨੇ ਵਧੀਆ
ਪਿੱਚ ਗਰਾਊਂਡ ਦੇ ਵਿੱਚ ਫਰਸ਼ ਦੇ ਉੱਪਰ ਟਰਫ ਮੈਟ ਲਾ ਕੇ ਬਾਲ ਪਾਈ ਗਈ ਅਤੇ ਜਿਹਦੇ ਕਰਕੇ ਬਾਲ ਦੀ ਸਪੀਡ ਕਾਫੀ ਜ਼ਿਆਦਾ ਹੋ ਰਹੀ ਸੀਗੀ।
ਰੋਕਿਆ। ਅਗਲੀ ਬਾਲ, ਨੈਕਸਟ ਬਾਲ, ਬਹੁਤ ਸੋਹਣੀ ਬਾਲ, ਉਹਨੇ ਦੇਖੀ।
ਸੋ ਇਸ ਕਰਕੇ ਮੈਕਸੀਮਮ ਬੋਲਾਂ ਦੇਖਦੇ ਜਿੱਡੀਆਂ ਸਾਡੀਆਂ ਅਸੀਂ ਖੇਲੀਆਂ ਨੇ, ਸਾਡੇ ਬੋਲਰਾਂ ਨੇ ਖਿਲਾਈਆਂ ਨੇ, ਤਾਂ ਉਹ ਕੀਪਰ ਕਲੈਕਟ ਕੀਤੀਆਂ ਨੇ।
ਨੈਕਸਟ ਬਾਲ,
ਕੀਪਰ ਨੇ ਦਾਸ ਅੱਜ ਮੈਂ ਬਿੱਟੂ ਜੋ ਕੀਪਿੰਗ ਕਰ ਰਿਹਾ ਸੀਗਾ।
ਉਹ ਬਹੁਤ ਸੋਹਣਾ ਸ਼ਾਟ, ਚਾਰ ਰਨ,
ਬਾਕੀ ਫੀਲਡਿੰਗ ਹਰ ਇੱਕ ਬੰਦੇ ਨੇ ਬਾ ਕਮਾਲ ਕੀਤੀ ਹੈ।
ਬਹੁਤ ਵਧੀਆ ਸ਼ਾਟ,
ਅਤੇ ਪਿੱਛੇ ਬੈਠੇ ਅਸੀਂ ਮੈਚ ਖੇਡ ਰਹੇ ਸੀ, ਪਿੱਛੇ ਬੈਠੇ ਕਾਕਾ ਕਾਕੇ ਵੀਰ ਨੇ, ਗੁਰਪ੍ਰੀਤ ਕਾਕੇ ਨੇ ਸਾਰੀ ਰਿਕਾਰਡਿੰਗ ਕੀਤੀ ਹੈ, ਬਹੁਤ ਕਮਾਲ ਰਿਕਾਰਡਿੰਗ ਕੀਤੀ ਹੈ।
ਚਾਰ ਰਨ। ਗਰਾਊਂਡ ਦੀ ਲੋਕੇਸ਼ਨ ਬੜੀ ਘੈਂਟ ਹੈ ਵੀਰੇ, ਵਧੀਆ ਸ਼ਾਟ ਸੀ। ਨੈਕਸਟ ਬਾਲ,
ਮੈਚ ਅਸੀਂ ਵਿਨ ਕਰਕੇ, ਜਿਵੇਂ ਤੁਹਾਨੂੰ ਦੱਸਿਆ, ਬਹੁਤ ਹੀ ਵਧੀਆ ਆਨੰਦ ਆਇਆ ਦੇਖ ਕੇ ਅਤੇ ਇਕੱਲੇ ਇਕੱਲੇ ਬੰਦੇ ਨੇ ਇੰਨੀ ਕੁ ਵਧੀਆ ਜਾ ਕੇ ਮਤਲਬ ਪਰਫੋਰਮੈਂਸ ਕੀਤੀ ਅਤੇ ਜਾਣੀ ਕਿ ਨਜ਼ਾਰਾ ਆ ਗਿਆ ਮੈਚ ਖੇਡ ਕੇ ਅੱਜ ਦਾ।
ਬਹੁਤ ਸੋਹਣੀ ਬਾਲ, ਵਨ ਬਾਊਂਸ, ਨੈਕਸਟ ਬਾਲ,
ਅਤੇ ਕੱਲ੍ਹ ਵੀ ਇੱਕ ਮੈਚ ਹੈ, ਇਹ ਲੀਗ ਦੇ ਵਿੱਚ ਮੈਚ ਪੀ ਸੀ ਐਲ ਦੇ ਵਿੱਚ ਹੁੰਦੇ ਨੇ ਲਗਾਤਾਰ।
ਬਹੁਤ ਹੀ ਸੋਹਣਾ ਸ਼ਾਟ,
ਇਹ ਮੈਚ ਪੰਜ ਕੁ ਹੁੰਦੇ ਨੇ, ਜਿਹਦੇ ਵਿੱਚ ਚਾਰ ਪੰਜ ਚਾਰ ਤਾਂ ਵਿਨ ਕਰਨੇ ਹੀ ਪੈਂਦੇ ਨੇ, ਤਾਂ ਕਿ ਜਾ ਕੇ ਫਿਰ ਅੱਗੇ ਟੀਮ ਫਾਈਨਲ ਖੇਡਦੀ ਹੈ।
ਚਾਰ ਰਨ। ਨੈਕਸਟ ਬਾਲ,
ਪੇਂਡੂ ਕ੍ਰਿਕਟ ਲੀਗ ਦੇ ਵਿੱਚ ਪਿਓਰ ਪਿੰਡ ਦੀਆਂ ਟੀਮਾਂ ਦੇ ਲੀਗ ਬਣਾਈ ਹੋਈ ਹੈ, ਜਿਹਦੇ ਵਿੱਚ ਹਰ ਇੱਕ ਪਿੰਡ ਦੀ ਟੀਮ ਐਂਟਰ ਹੈ। ਉੱਥੇ ਦੇ ਇਲਾਕੇ ਦੀ ਵਧੀਆ ਵਧੀਆ ਟੀਮਾਂ ਨੇ ਪਰਫੋਰਮੈਂਸ ਕੀਤਾ, ਜਿਹਦੇ ਕਰਕੇ ਅੱਗੇ ਜਾ ਕੇ ਅਸੀਂ ਇਸ ਪੀ ਸੀ ਐਲ ਦੇ ਵਿੱਚ ਅੱਗੇ ਵੀ ਕਈ ਵਾਰ ਟੀਮ ਐਂਟਰ ਕਰਾਈ ਹੈ, ਹਰ ਸਾਲ ਕਰਾਉਂਦੇ ਹਾਂ ਅਤੇ ਵਿਨ ਵੀ ਰਹੇ ਹਾਂ, ਫਸਟ ਵੀ ਆਏ ਹਾਂ ਅਤੇ ਵਧੀਆ ਪਰਫੋਰਮੈਂਸ ਆ, ਕਿਉਂਕਿ ਪਿਓਰ ਪਿੰਡ ਦੇ ਵਿੱਚ ਸਾਡੀ ਟੀਮ ਦਾ ਵਾਕਈ ਬਹੁਤ ਜ਼ਬਰਦਸਤ ਮਤਲਬ ਪਰਫੋਰਮੈਂਸ ਰਹਿੰਦੀ ਹੈ ਅਤੇ ਕਾਫੀ ਮੁੰਡੇ ਮਿਹਨਤ ਕਰਦੇ ਨੇ।
ਬਹੁਤ ਹੀ ਸੋਹਣੀ ਫੀਲਡਿੰਗ, ਕੋਈ ਰਨ ਨਹੀਂ। ਬਹੁਤ ਹੀ ਸੋਹਣੀ ਬਾਲ, ਓਵਰ ਦੀ ਸਮਾਪਤੀ। ਪੰਜ ਓਵਰ ਪੰਦਰਾਂ ਸਕੋਰ ਹੋ ਗਏ ਵੀਰੇ, ਸਰਕਲ ਦਾ ਘੇਰਾ ਸਮਾਪਤ ਹੋ ਗਿਆ।
ਸਭ ਨਾਲੋਂ ਵਧੀਆ ਅਰਨ ਵਰਮਾ, ਹਰਪ੍ਰੀਤ, ਸੁੱਖੀ, ਸੁਖਦੀਪ ਪੁਲਸੀਆ, ਕਾਫੀ ਵਧੀਆ ਬ ਬੱਚੇ ਨੇ, ਕਾਫੀ ਵਧੀਆ ਪਰਫੋਰਮੈਂਸ ਕਰਦੇ ਨੇ, ਜਿਨ੍ਹਾਂ ਦੇ ਬਦੌਲਤ ਇਹ ਟੀਮ, ਸਾਡੀ ਟੀਮ ਵਧੀਆ ਪਰਫੋਰਮੈਂਸ ਦਿੰਦੀ ਹੈ।
ਪੰਦਰਾਂ ਸਕੋਰ ਹੋ ਗਏ, ਪੰਜ ਓਵਰ। ਬਹੁਤ ਹੀ ਵਧੀਆ ਬਾਲ, ਟਾਈਟ ਬਾਲ, ਵਧੀਆ ਬੋਲਿੰਗ ਕੀਤੀ ਹੈ ਮੋਟੇ ਨੇ। ਨੈਕਸਟ ਬੋਲਰ
ਅਤੇ ਤੁਸੀਂ ਇੱਕ ਮੈਚ ਦਾ ਹਰ ਇੱਕ ਅੰਸ਼ ਦੇਖ ਹੀ ਰਹੇ ਹੋ।
ਮੋਠਾ, ਵਧੀਆ ਬੋਲਰ ਨੇ ਮੋਟੇ ਵੀ,
ਅਤੇ ਦੂਜੀ ਟੀਮ ਨੇ ਵੀ ਕਾਫੀ ਮਿਹਨਤ ਕੀਤੀ ਸੀਗੀ। ਕਈ ਵਾਰ ਦਿਨ ਹੁੰਦਾ, ਸਾਡਾ ਅੱਜ ਦਿਨ ਸੀਗਾ, ਸੋ ਅਸੀਂ ਇਹ ਵਿਨ ਕਰ ਗਏ। ਦੂਜੀ ਟੀਮ ਨੇ ਵੀ ਕਾਫੀ ਮਿਹਨਤ ਕੀਤੀ ਅਤੇ ਵਧੀਆ ਬੋਲਰ ਬੈਟ ਕੀਤੀ।
ਇਹ ਵੀ ਡੇਢ ਸੌ ਸਪੀਡ ਮਾਰ ਦਿੰਦੇ।
ਅਤੇ ਦੇਖੋ ਤੁਸੀਂ ਮੈਚ ਦਾ ਪੂਰਾ ਆਨੰਦ।
ਬਹੁਤ ਸੋਹਣੀ ਬਾਲ, ਮੋਠੇ ਦੁਬਾਰਾ। ਨੈਕਸਟ ਬਾਲ, ਬਹੁਤ ਸੋਹਣੀ ਬਾਲ, ਬਹੁਤ ਵਧੀਆ ਕੀਪਿੰਗ। ਅੱਜ ਫੌਜੀ ਸਾਹਿਬ ਵੀ ਆਏ ਨੇ ਖੇਡਣ। ਅੱਜ ਛੁੱਟੀ ਮਿਲੀ ਸੀ ਸਵੇਰੇ, ਛੁੱਟੀ ਤੋਂ ਸਿੱਧੇ ਹੀ ਗਰਾਊਂਡ 'ਚ ਆ ਕੇ ਸਾਡੇ ਨਾਲ ਖੇਡਣ। ਬਹੁਤ ਪਿਆਰ ਇਹਨਾਂ ਦਾ ਵੀ ਕ੍ਰਿਕਟ ਨਾਲ। ਨੈਕਸਟ ਬਾਲ, ਬਹੁਤ ਹੀ ਸੋਹਣਾ ਸ਼ਾਟ ਤੇ ਉਨੀ ਸੋਹਣੀ ਫੀਲਡਿੰਗ ਗੁਰਦੀਪ ਦੁਆਰਾ। ਨੈਕਸਟ ਬਾਲ, ਬਹੁਤ ਹੀ ਸੋਹਣੀ ਫੀਲਡਿੰਗ ਘੋਰੀ ਦੁਆਰਾ, ਬਹੁਤ ਵਧੀਆ ਫੀਲਡਿੰਗ ਕਰਦੇ ਨੇ ਘੋਰੀ ਵੀ। ਨੈਕਸਟ ਬਾਲ ਮੋਠੇ ਦੁਆਰਾ, ਬਹੁਤ ਹੀ ਸੋਹਣੀ ਬਾਲ। ਨੈਕਸਟ ਬਾਲ, ਬਹੁਤ ਹੀ ਸੋਹਣੀ ਬਾਲ। ਓਵਰ ਦੀ ਸਮਾਪਤੀ। ਛੇ ਓਵਰਾਂ ਦੇ ਵਿੱਚ ਸੋਲਾਂ ਸਕੋਰ ਹੋ ਗਏ, ਇੱਕ ਰਨ ਪਿਆ ਮੋਠੇ ਨੂੰ। ਨੈਕਸਟ ਬੋਲਰ ਗੁਰਦੀਪ ਸਿੰਘ ਕਾਕਾ, ਵਧੀਆ ਬੋਲਰ ਨੇ ਵੀ। ਬਹੁਤ ਹੀ ਸੋਹਣੀ ਬਾਲ ਤੇ ਬਹੁਤ ਵਧੀਆ ਡਰਾਈਵ, ਇੱਕ ਸਕੋਰ। ਥੋੜ੍ਹੀ ਜਿਹੀ ਮਿਸਫੀਲਡਿੰਗ ਹੋਈ ਸੀ ਪਰ ਕੋਈ ਨੁਕਸਾਨ ਨਹੀਂ ਹੋਇਆ।
ਬਹੁਤ ਸੋਹਣੀ ਬਾਲ ਤੇ ਢਿੱਲੇ ਹੱਥਾਂ ਨਾਲ ਖੇਡਣਾ ਚਾਹੁੰਦੇ ਸੀ ਇੱਕ ਰਨ ਲਈ, ਪਰ ਵਧੀਆ ਫੀਲਡਰ ਮੋਟਾ। ਨੈਕਸਟ ਬਾਲ, ਬਹੁਤ ਸੋਹਣੀ ਬਾਲ, ਬਹੁਤ ਸੋਹਣੀ ਬਾਲ। ਨੈਕਸਟ ਬਾਲ, ਬਹੁਤ ਵਧੀਆ ਬਾਲ, ਇੰਨਾ ਵਧੀਆ ਕਲੈਕਟ ਕੀਤਾ ਬਿੱਟੂ ਵੀਰ ਨੇ। ਨੈਕਸਟ ਬਾਲ, ਬਹੁਤ ਸੋਹਣੀ ਬਾਲ, ਬਹੁਤ ਵਧੀਆ ਫੀਲਡਿੰਗ ਕੋਈ ਦੁਬਾਰਾ। ਓਵਰ ਦੀ ਸਮਾਪਤੀ, ਸੱਤ ਓਵਰ ਸਕੋਰ ਉੱਨੀ। ਲਾਸਟ ਬਾਲ ਓਵਰ ਦੀ, ਆਊਟ ਜੀ। ਲਓ ਜੀ, ਸਮਾਪਤ ਹੋ ਗਈ ਇਨਿੰਗ, ਪਝੱਤਰ ਛਿਹੱਤਰ ਸਕੋਰ ਨੇ।
ਲਓ ਜੀ, ਭਿੱਗਾ ਕਰਦਾ ਬੈਟਿੰਗ। ਓਹੋ ਹੋ ਹੋ, ਕਾਫੀ ਵਾਈਟ ਤੇ ਇਹ ਸੱਟ ਵੀ ਲੱਗੀ ਭਿੱਗੇ ਦੇ, ਪਹਿਲੀ ਬਾਲ ਢਿੱਡ ਤੇ ਲੱਗੀ। ਤੇ ਮੈਚ ਪਿੰਡ ਕਾਉਂਕੇ ਆ ਤੇ ਪੀਸੀਐਲ ਦਾ ਦੂਜਾ ਮੈਚ ਆ। ਕਿਹਦੇ ਆ ਮੈਚ ਆਰਪੀ ਦਾ ਆਪਣਾ ਇਹ ਰਨ ਸੀ ਹੈ ਬਿਲਾਸਪੁਰ, ਇੱਧਰ ਹੋ ਗਈ ਬਿਲਾਸਪੁਰ ਦੀ ਸਾਈਡ ਕੋਈ ਟੀਮ। ਬੋਲਿੰਗ ਬਹੁਤ ਵਧੀਆ ਹੋਈ ਆ। ਤੇ ਕਿੰਨੇ ਰਨ ਬਣਾਏ ਸੀ ਆਪਾਂ ਦਿੱਤੇ ਨੇ? ਛਿਹੱਤਰ। ਤੇ ਉਤਰੇ ਹੋਏ ਆ। ਓ ਕੀ ਬਾਤ ਆ ਓਏ, ਆਫ ਤੇ ਕੈਚ, ਫੀਲਡਰ ਗਿਰਿਆ ਔਰ ਇਹ ਫੀਲਡਰ ਨੇ ਭਿੱਗੇ ਦਾ ਕੈਚ ਲੈ ਲਿਆ। ਬਹੁਤ ਸੋਹਣਾ ਕੈਚ, ਬਿਗ ਆਊਟ। ਨਹੀਂ ਨਹੀਂ ਨਹੀਂ, ਬਾਲ ਤੈਨੂੰ ਦੀਨੀ ਵੀ ਸਿੰਘ, ਠੀਕ ਹੈ, ਵੈਲ ਹੈ। ਔਰ ਹਰਪ੍ਰੀਤ ਗਿਆ, ਪਹਿਲੀ ਵਿਕਟ ਗਿਰੀ ਹੈ ਤੇ ਸਕੋਰ ਬਹੁਤ ਘੱਟ ਨੇ ਤੇ ਹੈ ਤਾਂ ਸਲੋ ਖੇਡਣ ਵਾਲੀ ਗੱਲਬਾਤ, ਕਿਉਂਕਿ ਫਰਸ਼ ਦੇ ਉੱਪਰ ਮੈਟ ਲੱਗਿਆ ਹੋਇਆ, ਉਹ ਵੀ ਗਰਾਸ ਵਾਲਾ, ਜਿਹੜਾ ਜਿਹਦੇ ਗਰਾਸ ਜਿਹਾ ਮਾੜਾ ਮਾੜਾ ਹੁੰਦਾ, ਸੋ ਇਸ ਕਰਕੇ ਬਾਲ ਦੀ ਸਪੀਡ ਕਾਫੀ ਹੈ। ਤੇ ਹਰਪ੍ਰੀਤ ਗਿਆ, ਨਾਲ ਕਾਕਾ ਆਪੋਜ਼ਿਟ ਤੇ। ਕਾਕੇ ਨੇ ਵਧੀਆ ਬੈਟਿੰਗ ਕਰਕੇ ਖੜਾ ਵਾ, ਸਿਕਸ ਲਾਇਆ ਕਾਕੇ ਦਾ ਲੱਗਿਆ ਹੋਇਆ, ਬੈਟ ਲੱਗ ਰਿਹਾ। ਹਰਪ੍ਰੀਤ ਗਿਆ।
ਬਹੁਤ ਹੀ ਵਧੀਆ ਸ਼ਾਟ। ਹਰਪ੍ਰੀਤ ਦੀ ਦੂਜੀ ਬਾਲ, ਦੂਜੀ ਬਾਲ ਤੇ ਚੌਕਾ ਮਾਰਿਆ। ਬਾ ਕਮਾਲ ਬੈਟਿੰਗ ਯਾਰ। ਲਓ ਜੀ ਮੇਰੇ, ਮੈਚ ਵਿਨ ਕਰ ਗਏ ਸੀਗੇ। ਰਸਤੇ ਵਿੱਚ ਆਉਂਦੇ ਹੋਏ ਲੁਧਿਆਣੇ ਰੁਕੇ, ਕੁਛ ਮਸਤੀਆਂ ਵਗੈਰਾ ਕਰਦੇ ਹੋਏ ਮੈਚ ਵਿਨ ਦੀ ਖੁਸ਼ੀ ਦੇ ਵਿੱਚ ਕੁਛ ਪਰਚੇਜ ਕੀਤਾ। ਸੋ ਇਸ ਕਰਕੇ ਕੁੱਲ ਮਿਲਾ ਕੇ ਕਹਾਂਗੇ ਕਿ ਮੈਚ ਬਾਰੇ ਗੱਲ ਕਰਾਂਗੇ ਕਿ ਮੈਚ ਬਹੁਤ ਹੀ ਵਧੀਆ ਤਰੀਕੇ ਨਾਲ ਜਿੱਤਿਆ, ਜਿਹਦੇ ਵਿੱਚ ਹਰਪ੍ਰੀਤ ਦੀ ਬੈਟਿੰਗ ਔਰ ਕਾਕੇ ਦੀ ਬੈਟਿੰਗ, ਗੁਰਪ੍ਰੀਤ ਕਾਕੇ ਦੀ ਬੈਟਿੰਗ ਜ਼ਬਰਦਸਤ। ਮੈਚ ਅਸੀਂ ਜਿੱਤ ਚੁੱਕੇ ਹਾਂ, ਕੁਛ ਹੀ ਓਵਰ 'ਚ ਜਿੱਤ ਗਏ ਸੀਗੇ। ਅਤੇ ਜਿਵੇਂ ਵੀ ਲੇਖਾ ਜੋਖਾ ਬਾ ਤੁਹਾਡੇ ਸਾਰੇ ਬੋਰਡ ਦੇ ਵਿੱਚ ਪਾਇਆ ਹੋਇਆ ਵਾ, ਕਿਹਨੇ ਕਿੱਦਾਂ ਦੀ ਬਾਲ ਕੀਤੀ ਅਤੇ ਉੱਧਰ ਦੂਜੀ ਆਪੋਜੀਟ ਟੀਮ ਨੇ ਕਿਹੋ ਜਿਹੀ ਬਾਲ ਕੀਤੀ ਅਤੇ ਬੈਟਿੰਗ ਕਿੱਦਾਂ ਦੀ ਉਹਨਾਂ ਦੀ ਰਹੀ ਅਤੇ ਸਾਡੀ ਰਹੀ।